ਹਰੇਕ ਸ਼ਖਸੀਅਤ ਜਿਹੜੀ ਮਿਲਦੀ ਹੈ ਆਪਣੇ ਨਾਲ ਇੱਕ ਪ੍ਰਭਾਵ ਲੈ ਕੇ ਆਂਦੀ ਹੈ ਸਮਾਜ ਦੇ ਲੋਕ ਵਿਚਰਦੇ ਐ ਤੇ ਨੌਜਵਾਨ ਸਾਥੀ ਐ ਸਾਰੇ ਹੀ ਚਾਹੇ ਅਮਨ ਜੀ ਐ ਚਾਹੇ ਰਾਜਦੀਪ ਜੀ ਐ ਚਾਹੇ ਸਨੀ ਜੀ ਐ ਚਾਹੇ ਸਮਰਥ ਕੌਰ ਜੀ ਐ ਹਰੇਕ ਦਾ ਆਪਣਾ ਆਪਣਾ ਇੱਕ ਪਛਾਣ ਐ ਇਹ ਰਾਜਦੀਪ ਜੀ ਮੇਰੇ ਨਾਲ ਬੈਠੇ ਐ ਅਮਨ ਜੀ ਦੇ ਨਾਲ ਬੈਠੇ ਐ ਤੇ ਰਾਜਦੀਪ ਜੀ ਸਿਰਫ ਕੁਰਤੇ ਪਿਆ ਮੈ ਨਹੀਂ ਬਣਾਉਂਦੇ ਕੁਰਤੇ ਪਜਾਮੇ ਦਾ ਨਾਮ ਚੁੱਕਦੇ ਕਾਂਗਰਸ ਪਾਰਟੀਆਂ ਨੂੰ ਪਰ ਇਹ ਇਹਨਾਂ ਨੇ ਆਪਣਾ ਇੱਕ ਨਾਮ ਯੂਥ ਦੇ ਅੰਦਰ ਬਣਾਇਆ ਹੈ ਇਹਨਾਂ ਦੀ ਲੋਕਾਂ ਦੇ ਅੰਦਰ ਪੈਂਟ ਹੈ ਤੇ ਅੱਜ ਬੀਜਪੀ ਦੇ ਵਿਚਾਰਧਾਰਾ ਜੋ ਕਿ ਰਾਸ਼ਟਰੀਤਾ ਦੇਸ਼ ਨੂੰ ਮਜ਼ਬੂਤ ਬਣਾ ਕੇ ਪੰਜਾਬ ਨੂੰ ਮਜ਼ਬੂਤ ਬਣਾਇਆ ਜਾ ਸਕਦਾ ਹੈ ਤੇ ਦੇਸ਼ ਉਦੋਂ ਹੀ ਮਜ਼ਬੂਤ ਰਹਿ ਸਕਦਾ ਹੈ ਜਦੋਂ ਪੰਜਾਬ ਮਜ਼ਬੂਤ ਹੋਵੇ ਉਸ ਪਾਸੋਂ ਲੈ ਕੇ ਲੋਕਾਂ 'ਚ ਜਾਣਗੇ ਨੌਜਵਾਨਾਂ ਨੂੰ ਜਾਗਰੂਤ ਕਰਨਗੇ ਇਸੇ ਉਮੀਦ ਨਾਲ ਇਹਨਾਂ ਸਾਰਿਆਂ ਨੂੰ ਅੱਜ ਇੱਥੇ ਜੀ ਆਇਆਂ ਕਹਿਣ ਵਾਸਤੇ ਮੈਂ ਆਇਆ ਚੱਕਰ ਸਾਹਿਬ ਬਰਨਰ ਅਸਤੀਫਾ ਦਿੱਤਾ ਕਿ ਕੈਪਟਨ ਸਾਹਿਬ ਨੂੰ ਗਵਰਨਰ ਲਾ ਸਕਦੇ ਆ ਕਿੰਨੀ ਇੱਕ ਸਚਾਈ ਹੈ ਸੰਵਿਧਾਨਿਕ ਤੌਰ ਤੇ ਕਿੰਨੀ ਇੱਕ ਇਹਦੇ 'ਚ ਮਜ਼ਬੂਤੀ ਹੈਗੇ ਇਸ ਅਫਵਾਹ ਦੀ ਜਾਂ ਅਫਵਾਹਾਂ ਹੀ ਹੁੰਦੀਆਂ ਸਾਬ ਇਸੇ ਕਰਕੇ ਹੁਆ ਕਹੇ ਜਾਂਦੇ ਆ ਜਿਹੜੀ ਸਚਾਈ ਹੈ ਉਹ ਹੈ ਵੀ ਪ੍ਰੋਹਿ ਸਾਹਿਬ ਦਾ ਅਸਤੀਫਾ ਜਿਹੜਾ ਹੈ ਆਏ ਉਹਨਾਂ ਨੇ ਆਪਣੇ ਨਿੱਜੀ ਕਾਰਨਾ ਕਰਕੇ ਜਿਹੜਾ ਅਸਤੀਫਾ ਦਿੱਤਾ ਹੈ ਤੇ ਉਹ ਮੈਂ ਸਮਝਦਾ ਉਹਨਾਂ ਨੂੰ ਬੜਾ ਅਸੂਲ ਸਮਝ ਕੇ ਕਿਉਂਕਿ ਕੱਲ ਹੀ ਉਹਨਾਂ ਨੇ ਜਾ ਕੇ ਦੇਸ਼ ਦੇ ਗ੍ਰਹਿ ਮੰਤਰੀ ਮਾਨਯੋਗ ਅਮਿਤ ਸ਼ਾਹ ਜੀ ਨਾਲ ਉਹਨਾਂ ਦੀ ਮੁਲਾਕਾਤ ਹੋਈ ਸੀ ਉਹਨਾਂ ਨੇ ਆਪਣੀ ਮਨਸ਼ਾ ਉੱਤੇ ਜਾਇਰ ਕੀਤੀ ਸੀ ਜਿ ਨੂੰ ਦੇਖਦੇ ਹਾਂ ਅੱਜ ਉਹਨਾਂ ਨੇ ਆਪਣਾ ਜਿਹੜਾ ਅਸਤੀਫਾ ਦਿੱਤਾ ਮੈਂ ਉਹ ਉਹਨਾਂ ਨੇ ਅਸਤੀਫਾ ਦੇਤਾ ਪਰ ਉਹਨਾਂ ਨੇ ਜਿੰਨਾ ਸਮਾਜ ਤੇ ਪੰਜਾਬ ਦੇ ਵਿੱਚ ਲਾਇਆ ਮੈਂ ਉਹਨਾਂ ਦਾ ਧੰਨਵਾਦ ਕਰਦਾ ਇੱਕ ਸਕਿੰਟ ਮੇਰੀ ਗੱਲ ਸੁਣੋ ਜੀ ਜੀ ਮੈਂ ਧੰਨਵਾਦ ਕਰਦਾ ਉਹਨਾਂ ਦਾ ਕਿਉਂਕਿ ਉਹਨਾਂ ਨੇ ਪੰਜਾਬ ਦੇ ਭਖ ਦੇ ਮੁੱਦੇ ਜਿਹੜੇ ਆ ਉਹ ਸਰਕਾਰ ਦੇ ਸਾਹਮਣੇ ਧਿਆਨ ਚ ਲੈ ਕੇ ਆਏ ਠੀਕ ਹੈ ਉਹਨਾਂ ਦਾ ਇੱਕ ਸੰਵਿਧਾਨਿਕ ਕਨਸਟੀਟਿਊਸ਼ਨਲ ਪੋਜੀਸ਼ਨ ਹੈ ਉਹਨਾਂ ਦਾ ਕਹਿਣਾ ਇੱਕ ਵਿਧਾਨ ਸਭਾ ਦੇ ਅੰਦਰ ਇੱਕ ਐਮ ਐਲ ਏ ਦਾ ਕਹਿਣਾ ਜਾਂ ਇੱਕ ਬਾਹਰ ਬੈਠੇ ਸਾਡੇ ਵਰਗੇ ਪੋਜੀਸ਼ਨ ਦੇ ਕਿਸੇ ਬੰਦੇ ਦਾ ਕਹਿਣਾ ਉਸੇ ਬੜਾ ਫਰਕ ਹੈ ਇੱਕ ਐਲਡਰ ਸਟੇਟਸਮੈਨ ਦੇ ਨਾਤੀ ਇੱਕ ਉਸ ਉਹਦੇ ਤੇ ਉਹਦੀ ਗਰਮਾਂ ਨੂੰ ਦੇਖਦੇ ਹੋਏ ਉਹਨਾਂ ਨੇ ਪੰਜਾਬ ਦੇ ਅੰਦਰ ਜਿਹੜੇ ਮੁੱਦੇ ਐ ਪੰਜਾਬ ਦੇ ਅੰਦਰ ਨਸ਼ੇ ਦਾ ਮੁੱਦਾ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦਾ ਮੁੱਦਾ ਪੰਜਾਬ ਦੇ ਅੰਦਰ ਮਾਈਨਿੰਗ ਦਾ ਮੁੱਦਾ ਜਿਹਨੂੰ ਲੈ ਕੇ ਬਾਰ-ਬਾਰ ਉਹਨਾਂ ਨੇ ਬਾਰਡਰ ਸਰਹੱਦੀ ਦੌਰਿਆਂ ਦੇ ਉੱਤੇ ਕੀਤੇ ਦੌਰੇ ਕੀਤੇ ਤੇ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਪੰਜਾਬ ਦੀ ਆਰਥਿਕ ਸਥਿਤੀ ਨੂੰ ਢਾਲਾਈ ਜਾ ਰਹੀ ਹੈ ਸਰਕਾਰ ਦੇ ਦੁਆਰਾ ਆਪਣੇ ਨੋਸਿਕਿਆ ਕਰਨ ਕਰਕੇ ਉਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਉਹਨਾਂ ਨੇ ਇਹ ਗੱਲਾਂ ਸਰਕਾਰ ਦੇ ਧਿਆਨ 'ਚ ਲਿਆਈਆਂ ਪਰ ਕਿਉਂਕਿ ਭਗਵੰਤ ਮਾਨ ਜੀ ਅਜ ਤਹੇ ਲੋਕਾਂ ਨੂੰ ਤਿੱਖੀਆਂ ਕਹਿੰਦੇ ਰਹੇ ਐ ਤਿੱਖੀਆਂ ਸੁਣ ਦੀ ਆਦਤ ਉਹਨਾਂ ਨੇ ਪਾਈ ਨਹੀਂ ਇਸ ਕਰਕੇ ਉਹ ਇੱਕ ਕਨਸਟੀਟਿਊਸ਼ਨਲ ਪੋਜੀਸ਼ਨ ਦੀ ਗਰਮਾ ਵੀ ਨਹੀਂ ਬਣਾ ਕੇ ਭਗਵੰਤ ਮਾਨ ਜੀ ਰੱਖ ਸਕੇ ਪਰ ਮਨੂੰ ਇਸ ਗੱਲ ਦੀ ਮੈਂ ਚੰਗੀ ਮਨੂੰ ਇਸ ਗੱਲ ਦੀ ਹੁਣ ਇਸ ਗੱਲ ਦੀ ਆਸ ਵੀ ਹੈ ਵੀ ਜਾਂਦੇ ਜਾਂਦੇ ਘਟੋ ਘਟ 26 ਜਨਵਰੀ ਜਿਹਾ ਦਿਨ ਦੇ ਅੰਦਰ ਭਗਵੰਤ ਮਾਨ ਜੀ ਨੇ ਗਵਰਨਰ ਸਾਹਿਬ ਦੇ ਕੋਲ ਗਏ ਤੇ ਉੱਥੇ ਜਾ ਕੇ ਨਾ ਸਿਰਫ ਗਵਰਨਰ ਸਾਹਿਬ ਦਾ ਮਨ ਬਹਿਲਾਇਆ ਬਲਕਿ ਛੱਲਾਗਾ ਕੇ ਉਹਨਾਂ ਨੇ ਪੰਜਾਬੀਆਂ ਦਾ ਵੀ ਮਨ ਬਹਿਲਾ ਲਿਆ ਪਰ ਮਨ ਬਹਿਲਾਣ ਨਾਲ ਨਹੀਂ ਜਿਹੜੀ ਸਮੱਸਿਆਵਾਂ ਐ ਪ੍ਰੋਹਿਤ ਸਾਹਿਬ ਦੇ ਜਾਣ ਦੇ ਬਾਅਦ ਵੀ ਪੰਜਾਬ ਦੀਆਂ ਸਮੱਸਿਆਵਾਂ ਉੱਥੇ ਦੀ ਉੱਥੇ ਖੜੀਆਂ ਐ ਮਨ ਬਹਿਲਾਣ ਨਾਲ ਨਹੀਂ ਭਗਵੰਤ ਮਾਨ ਜੀ ਤੁਹਾਨੂੰ ਆਪਣਾ ਮਨ ਬਣਾਣਾ ਪਊਗਾ ਪੰਜਾਬ ਦੇ ਜਿਹੜੇ ਮੁੱਦੇ ਜੁੱਤੋਂ ਹੀ ਹੱਲ ਨਹੀਂ ਕਰਦੇ ਉਤੋਂ ਹੀ ਮੈਂ ਸਮਝਦਾ ਹਾਂ ਵੀ ਲੋਕਾਂ ਦੇ ਜਿਹੜਾ ਵਿਸ਼ਵਾਸ ਤੁਹਾਨੂੰ ਦਿੱਤਾ ਹੈ ਉਹਦੇ ਨਾਲ ਵਿਸ਼ਵਾਸ ਘਾਟਦਾ ਹੈ। ਪੰਜਾਬ ਵਿੱਚ ਲਗਾਤਾਰ ਸੰਗਰੂਰ ਦੇ ਵਿੱਚ ਲਗਾਤਾਰ ਪ੍ਰੋਟੈਸਟ ਹੋਇਆ ਕਿਸਾਨ ਆਗੂਆਂ ਨੂੰ ਨਜ਼ਰਬੰਦ ਕਰਦੇ ਆ। ਕਿੱਦਾਂ ਦੇਖਦੇ ਹੋ ਰਾਜ ਸਰਕਾਰ ਅੱਜ ਵੀ ਜੋ ਸੰਗਰੂਰ ਦੇ ਅੰਦਰ ਹੋ ਰਿਹਾ ਹੈ ਨਾ ਅੰਦਰ ਇੱਕ ਜੇ گورنر ਸਾਹਿਬ ਤਾਂ ਨਹੀਂ ਗਏ ਪਰ ਮੈਂ ਸਮਝਦਾ ਹਾਂ ਵੀ ਇੱਕ ਮਾਰਸ਼ਲ ਲਾਜਾ ਜਿਹੜਾ ਇੱਥੇ ਪੰਜਾਬ ਦੇ ਅੰਦਰ ਲਾਏ ਹੋਏ ਆ। ਅੱਜ ਤੋ ਨਹੀਂ ਲੱਗਿਆ ਸਾਹਿਬ ਤੁਸੀਂ ਦੇਖੋ ਕੁਮਾਰ ਵਿਸ਼ਵਾਸ ਦਾ ਕੇਸ ਕਦੋਂ ਆਇਆ ਸੀਗਾ ਹਲਕਾ ਲੰਬਾ ਚਾਹੇ ਕਾਂਗਰਸ ਦੀ ਲੀਡਰ ਆ ਉਹਦਾ ਕਦੋਂ ਆਇਆ ਸੀਗਾ ਕੇਸ ਕੇਜਰੀਵਾਲ ਸਾਹਿਬ ਉਥੇ ਈਡੀ ਨੂੰ ਪੁੱਛ ਰਿਹਾ ਰੀਆ ਤਾਂ ਕਿਹੜੇ ਕਾਨੂੰਨ ਦੇ ਤਹਿਤ ਹੈ ਤੁਸੀਂ ਭਲਾ ਦੱਸੋ ਵੀ ਤੁਸੀਂ ਆਨ ਪੰਨੀ ਸਿੱਧੂ ਨੂੰ ਕਿਹੜੇ ਕਾਨੂੰਨ ਦੇ ਤਹਿਤ ਅੰਦਰ ਬਿਠਾ ਰਖਿਆ ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਆ ਜੋ ਕੁਝ ਕਰ ਰਹੇ ਹੋ ਤੁਸੀਂ ਅੱਜ ਮਾਜੀ ਆਪਣਾ ਰੰਗ ਨਹੀਂ ਦੇਖਦੀ ਦੂਜੇ ਦੇ ਕਾਲਾ ਚੁੰਨੀ ਦੇਖ ਕੇ ਜਿਹੜੇ ਚਮਕਦੇ ਐ ਉਹਨਾਂ ਨੂੰ ਆਪਣੇ ਪੀੜ੍ਹੀ ਦੇ ਹਟਾ ਛੋਟਾ ਮਾਰ ਕੇ ਦੇਖਣਾ ਚਾਹੀਦਾ ਕਾਨੂੰਨ ਸਾਰਿਆਂ ਵਾਸਤੇ ਬਰਾਬਰ ਹੈ ਸਾਬ ਜੇ ਕਾਨੂੰਨ ਉਹਨਾਂ ਨੂੰ ਗੰਗੇ ਜੇ ਅਗਰ ਸੁਰੇਂਜੀ ਦਾ ਨੰਬਰ ਆ ਗਿਆ ਸਾਬ ਹਾਂ ਕਿੰਨਾ ਪੰਜ ਲੈਣਗੇ ਵੀ ਉਹਨਾਂ ਨੂੰ ਮੇਰੇ ਕੋਲ 7 ਨੋਟਿਸ ਗਏ ਸੀਗੇ ਪੰਜ ਤਾਂ ਕੇਚਰੀਵਾਲ ਸਾਹਿਬ ਦੇ ਪੂਰੇ ਹੋ ਗਏ ਅਗਰ ਸੱਚੇ ਐ ਤਾਂ ਜਾ ਕੇ ਕਹਿਣ ਸਾਬ ਜਾ ਕੇ ਆਪਣੀ ਗੱਲ ਦੱਸ ਸਰ ਦੂਜਿਆ ਵਾਂਗ ਉਹ ਵੀ ਪੁੱਛਣ ਸੰਗੀਗਲ ਜੀ ਨੂੰ ਵੀ ਕਿਹਾ ਕਿ ਅਮਨ ਪਾਤ ਕੀ ਆਪ ਤਾਰੀਫ ਕਰ ਰਹੇ ਤੇ ਖੈਰਾ ਸਾਹਿਬ ਖੈਰਾ ਸਾਹਿਬ ਆਪ ਦੀ ਤਾਰੀਫ ਕਰ ਰਹੇ ਦੋਨੋਂ ਆਪਸ ਵਿੱਚ ਮਤਲਬ ਕੀ ਲੱਗ ਰਿਹਾ ਹੈ ਕੁਝ ਫਿਚਰ ਵਿੱਚ ਮੈਂ ਕੋਈ ਤਾਰੀਫ ਨਹੀਂ ਕਰਦਾ ਸਾਹਿਬ ਮੈਂ ਆਪਣੇ ਹਰੇਕ ਦੋਸਤੀ ਆਪਣੇ ਹਰੇਕ ਬੰਦੇ ਦੀ ਜਿਨ੍ਹਾਂ ਦੇ ਨਾਲ ਮੇਰੇ ਰਾਜਨੀਤਿਕ ਵਿਰੋਧ ਹੈ ਮੈਂ ਚੰਗੀ ਗੱਲ ਨੂੰ ਚੰਗਾ ਆਖਦਾ ਮਾੜੀ ਗੱਲ ਨੂੰ ਮਾੜਾ ਆਖਦਾ ਮੈਂ ਤਾਂ ਐਨੇ ਕਿਹਾ ਵੀ ਉਹ ਤਾਂ ਕਾਂਗਰਸ ਦੇ ਲੀਡਰ ਹੈ ਸੀਨੀਅਰ ਲੀਡਰ ਹੈ ਉਹਨਾਂ ਵਾਸਤੇ ਤਾਂ ਕਿਸੇ ਕਾਂਗਰਸ ਨੂੰ ਹਿਸਾਬ ਹੈ ਨਾ ਮਾਰਿਆ ਨਹੀਂ ਉੱਤੇ ਭਾਨੇ ਸਿੱਧੂ ਵਾਸਤੇ ਜਾ ਕੇ ਉੱਥੇ ਉਹ ਕਹਿੰਦਾ ਅਗਲੇ ਦਾ ਘਰ ਬਾਲ ਕੇ ਉਹਨੂੰ ਅੰਦਰ ਬਿਠਾਰ ਕੇ ਉਲਟਾ ਟੰਗ ਟੰਗੇ ਟੌਰਚਰ ਕਰ ਰਹੇ ਸਭ ਉਹਨੂੰ ਵੀਡੀਓ ਪਵਾ ਰਹੇ ਕਿਉਂਕਿ ਉੱਥੇ ਵੀਡੀਓ ਔਨ ਕਰਕੇ ਕਹਿੰਦਾ ਭਗਵੰਤ ਮਾਨ ਜੀ ਦੇਖਣਾ ਚਾਹੁੰਦੇ ਐ ਵੀ ਇਹਨੂੰ ਮੈਂ ਤੁਸੀਂ ਮੁਰਗਾ ਬਣਾਇਆ ਕਿ ਟੰਗਿਆ ਕਿ ਨਹੀਂ ਟੰਗਿਆ ਉੱਥੇ ਜਾ ਕੇ ਇਹ ਮਗਰਮੱਛੀ ਹੰਸੂ ਬਾ ਰਹੇ ਐ ਇਹ ਲੋਕ ਐ ਇਸ ਕਰਕੇ ਮੇਰੇ ਕਹਿਣ ਦਾ ਭਾਵ ਐ ਵੀ ਆ ਕਾਂਗਰਸ ਪਾਰਟੀ ਦੇ ਆ ਜਿਹੜੇ ਸੀਨੀਅਰ ਲੀਡਰ ਐ ਇਹ ਜਿਸ ਤਰ੍ਹਾਂ ਲੋਕਾਂ ਨੂੰ ਅਜੇ ਵੀ ਗੁੰਮਰਾਹ ਕਰ ਰਹੇ ਐ ਅਜੇ ਵੀ ਸ਼ਿਕਰੀਆਂ ਪਾ ਰਹੇ ਆ ਆਪਣੀ ਜਾਨ ਬਚਾਉਣ ਵਾਸਤੇ ਇਹਨਾਂ ਤੋਂ ਪੰਜਾਬ ਨੂੰ ਬਚਣ ਦੀ ਓਨੀ ਲੋੜ ਹੈ ਜਿੰਨੀ ਭਗਵੰਤ ਮਾਨਸਾ ਦੀ